ਸਤਨਾਮ ਧਨਵਾਹਿ ਗੁਰੂ ਸਾਹਿਬ ਜੀਓ ਰਹਿਰਾ ਸੁਦਰ ਰਾਗ ਅਸਾ ਮਹਿਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕਿਹਾ ਜਿਤ ਬਹਿ ਸਰਬ ਸੰਮਲੇ ਵਜੇ ਤੇਰੇ ਨਾਮ ਦੇ ਅਨੇਕ ਅਸ਼ੰਖਾਂ ਕੀਤੇ ਤੇਰੇ ਵਮਨ ਹਾਰੇ ਕੀਤੇ ਤੇਰੇ ਰਾਗ ਪਰਿ ਸਿਉ ਕਹੀਆਂ ਕੀਤੇ ਤੇਰੇ ਨਾਮਨ ਹਾਰੇ ਗਵਨ ਤੁਧਨੋ ਪਵਨ ਪਾਨਿ ਬੈ ਸੰਤਰ ਗਵੈ ਰਜ ਧਰਮ ਦੁਆਰੇ ਗਵਨ ਤੁਧਨੋ ਚਿਤ ਗੁਪਤ ਲਿਖ ਜਨਨ ਲਿਖ ਲਿਖ ਧਰਮ ਵਿਚਾਰੇ ਗਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰਿੰਦਰਾ ਸੁਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵਨ ਤੁਧਨੋ ਸਿੱਧ ਸਮਾਦੇ ਅੰਦਰ ਗਾਵਨ ਤੁਧਨੋ ਸਾਧ ਬੀਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਤ ਪੜਨ ਰਖੀ ਸਦ ਜੁਗ ਜੁਗ ਵਿਦਾਨਾਲੇ ਗਾਵਨ ਤੁਧ ਨੋ ਮੋਹਨੀਆਂ ਮਨ ਮੋਹਨ ਸੁਰਗ ਮਛ ਪਿਆਲੇ ਗਾਵਨ ਤੁਧ ਨੋ ਰਤਨਿ ਉਪਾਇ ਤੇਰੇ 86 ਤੀਰਤ ਨਾਲੇ ਗਾਵਨ ਤੁਧ ਨੋ ਜੁਦ ਮਹਾਬਲ ਸੂਰਾ ਗਾਵਨ ਤੁਧ ਨੋ ਖਾਨੀ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬ੍ਰਹਮੰਡ ਕਰ ਕਰ ਰੱਖੇ ਤੇਰੇ ਧਾਰੇ ਸੇ ਤੁਧ ਨੂੰ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਬੀਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸੱਚੇ ਨਾਹੀਂ ਹੈ ਭੀ ਹੋਸੀ ਜਾਏ ਨਾ ਜਾਸਿ ਰਚਨਾ ਜਿੰਨ ਰਚਾਈ ਰੰਗੇ ਰੰਗੇ ਭੰਤੇ ਕਰ ਕਰ ਜਿਨਸੀ ਮਾਇਆ ਜਿੰਨੇ ਉਪਾਏ ਕਰ ਕਰ ਦੇਖੇ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਗਮ ਨ ਕਰਨਾ ਜਾਏ ਸੋ ਪਤ ਸ਼ਾ ਸ਼ਾਪਤ ਸਾਹਿਬ ਨਨਕ ਰਹਿਨ ਰਜ਼ਾਈ ਆਸਾ ਮਹਿਲਾ ਪਹਿਲਾ ਸੁਣ ਵਡਾ ਆਖੇ ਸਭ ਕੋ ਏਕੇ ਵੱਡ ਵੱਡਾ ਡੇਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤਿਰ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਘਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੈ ਤੇਰਾ ਕਿਤੋਂ ਕਿ ਵਿੜਚੀ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਏ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਏ ਕਹਿਨ ਨਾ ਜਾਏ ਤੇਰੀ ਤਿਲ ਵਡਿਆਈ ਸਭ ਸਤ ਸਬ ਤਪ ਸਭ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ ਤੁਧ ਵਿੰਨ ਸਿੱਧੇ ਕਿਨੇ ਨਾ ਪਾਈਆ ਕਰ ਮਿਲੈ ਨਾਹੀ ਠਾਕ ਰਹੀਆ ਆਖਣ ਵਾਲਾ ਕੀ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜਿਸ ਤੂੰ ਦੇਹ ਤਿਸੈ ਕੀ ਆਚਰਨ ਨਾਨਕ ਸਚ ਸਵਾਰਨ ਹਰਿਆਸ ਮਹਿ ਲਬ ਲਾ ਅੱਖਾਂ ਜੀਵਾਂ ਵਿਸਰੇ ਮਰ ਜਾਉ ਅੱਖ ਨਿਉਖ ਸਚ ਨਾਮ ਸਚ ਨਾਮ ਕੀ ਲਾਗੇ ਭੂਖ ਉਤਪੁਖ ਖਾਏ ਚਲਿਐ ਦੁਖ ਸੋ ਕਿਉਂ ਵਿਸਰੈ ਮੇਰੀ ਮਾਏ ਸਚ ਸਾਹਿਬ ਸਚ ਨਾਹੀ ਰਾਵ ਸਚ ਨਾਮ ਕੀ ਤਿਲਵੜਿ ਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲਕੇ ਆਖਨ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਹੋ ਮਰੇ ਨਾ ਹੋਵੇ ਸੋਗ ਦਿਨਦਰਹਿ ਨ ਚੁਕੇ ਭੋਗ ਗੁਨੇ ਹੋ ਹੁਰ ਨਾਹੀ ਕੋਏ ਨਾਂ ਕੋ ਹੋਆ ਨਾਂ ਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਹਿ ਤੇ ਕਮ ਜਾਤ ਨਨਕ ਨਾਮੇ ਬਾਜ ਸਨਾਤ ਰਾਗੁ ਗੁਜਰੀ ਮਹਿਲਾ ਚੌਥ ਹਰ ਕੀ ਜਨ ਸਤਿਗੁਰ ਸਤਪੁਰਖ ਮਿਨੋ ਕਰੋਂ ਗੁਰਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਏ ਕਰਦੇ ਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੁਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਤ ਹਮਰੇ ਰਹਿਰਾ ਸਿਰਾਹਾਓ ਹਰ ਜਨ ਕੇ ਵਡੇ ਪਾਗ ਵਡੇ ਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸੈ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਨ ਜਮ ਪਾਸ ਜੋ ਸਤਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਏ ਤਿਨ ਧੁਰ ਮਸਤਕ ਲਿਖਿਆ ਨੇ ਖਾਸ ਧੰ ਧੰ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹਿਲਾ ਪੰਜਵੰ ਕਾਹੇ ਰੇ ਮਨ ਚਿਤ ਮਹਿ ਉਦਮ ਜਿ ਆਹਰ ਹਰ ਜਿਓ ਪਰਿਆ ਸਾਲ ਪਥਰ ਮੈਂ ਜੰਤਿ ਉਪਾਏ ਤਾਂ ਕਰਿ ਜਿਕੇ ਅਗੇ ਕਰਤਰਿਆ ਮੇਰੇ ਮਨ ਦੋਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਾਸ਼ਟ ਹਰਿਆ ਰਹਉ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਾ ਕਿਸਕੇ ਧਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭੋ ਕਰਿਆ ਉਡੇ ਉਡੇ ਆ ਵੈਸੇ ਕੁਸਨ ਤਿਸ ਪਛ ਬਚਰੇ ਛਰਿਆ ਤਿਨ ਕਮਨ ਖਲਾਵੇ ਕਮਨ ਚੋਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾਮ ਪਰਵਰਿਆ ਰਾਗ ਆਸਾ ਮਹਿਲਾ ਚੌਥਾ ਸੋ ਪੁਰਖ ੴ ਸਤਿਗੁਰ ਪ੍ਰਸਾਦਿ ਸੋ ਬੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗੰਮ ਅਗਮ ਅਪਰ ਸਬ ਤੇ ਆਵੇਂ ਸਬ ਤੇ ਆਵੇਂ ਤੁਧ ਜੀ ਹਰ ਸੱਚੇ ਸਿਰਜਨਹਾਰ ਸਭ ਜੀ ਤੁਮਾਰੇ ਜੀ ਤੁਂ ਜੀ ਆਕਾਰ ਦਾਤਾਰ ਹਰ ਤੇ ਆਵੋ ਸੰਤੋ ਜੀ ਸਭ ਦੁੱਖ ਵਿਸਰਨਹਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਬ੍ਰੁਖ ਸਮਾਨਾ ਇੱਕ ਦਾਤੇ ਇੱਕ ਪੇਖਾਰੇ ਜੀ ਸਭ ਤੇਰੇ ਚੋਜ ਵਿਡਾਨਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹਉ ਤੁਧ ਬਿਨ ਅਵਰ ਨ ਜਾਣਨ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀਆ ਗੁਣ ਆਖ ਬਖਣਨ ਜੋ ਸਿਵਹਿ ਜੋ ਸਿਵੇਂ ਤੁਧ ਜੀ ਜਨ ਨਾਨਕ ਤਿਨ ਕੁਰਬਾਨਾ ਹਰਤੇ ਆਮੇ ਹਰਤੇ ਆਮੇ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੇ ਸੇ ਮੁਕਤ ਸੇ ਮੁਕਤ ਭਏ ਜਿਨ ਹਰਤੇ ਆਇਆ ਜੀ ਤਿੰਨ ਟੁੱਟੇ ਜਮ ਕੀ ਫਸੇ ਜਿਨ ਨਿਰਪਉ ਜਿਨ ਹਰ ਨਿਰਪਉ ਤੇ ਆਇਆ ਜੀ ਤਿੰਨ ਕਾ ਭਉ ਸਭ ਗਵਾਸੇ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਤੇ ਹਰ ਹਰ ਰੂਪ ਸਮਾਸੇ ਸੇਤਨ ਸੇਤਨ ਜਿਨ ਹਰਤੇ ਆਇਆ ਜੀ ਜਨ ਨਾਨਕ ਤਿੰਨ ਬਲ ਦਾਸੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਤੇਰੀ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰਿਆਣਿਕ ਅਨੇਕੇ ਅਨੰਤ ਤੇਰੇ ਅਨੰਕ ਤੇਰੇ ਅਨੰਕ ਕਰੇ ਹਰ ਪੂਜਾ ਜੀ ਤਪ ਤਾਪੇ ਜਪਹਿ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜੇ ਬੋ ਸਿਮਰਤ ਸਾਸਤ ਜੀ ਕਰਿ ਕਿਰਿਆ ਖਟ ਕਰਮ ਕਰੰਤ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਜਿਵਡ ਅਬਰ ਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੁਨੇ ਚਲ ਕਰਤਾ ਸੋਈ ਤੁਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰਹਿ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਅਸਾ ਮਹਿਲਾ ਚੁੱਥ ਤੂੰ ਕਰਤਾ ਸਚਿਆਰ ਨੰਡਾ ਸਾਈ ਜੋ ਤੂੰ ਪਵੇ ਸੋਈ ਥਿਸੇ ਜੋ ਤੂੰ ਦੇਹ ਸੋਈ ਹੋਂ ਪਾਈ ਰਹਾ ਸਭ ਤੇਰੀ ਤੂੰ ਸਭ ਨੀਤ ਆਇਆ ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਤੁਦਿ ਅਪ ਵੀਛੜਿਆ ਅਪ ਮਿਲਾਇਆ ਤੁੰਦਰ ਆਓ ਸਭ ਤੁਝ ਹੀ ਮਾਹੇ ਤੁਜ ਬਿਨ ਦੂਜਾ ਕੋਈ ਨਾਹੇ ਜੀਵਨ ਸਭ ਤੇਰਾ ਖੇਲ ਵਿయోగ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਹੀਂ ਸੋਈ ਜਨ ਜਾਣੇ ਹਰ ਗੁਣ ਸਦ ਹੀ ਆਖ ਵਖਾਨ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਜੇ ਹੀ ਹਰ ਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਅਵਰ ਨਾ ਕੋਇ ਤੋਂ ਕਰ ਕਰ ਵੇਖ ਜਾਨੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਿ ਲਾ ਬਹਿ ਲਾ ਤਿਤ ਸਰਵਰੜੇ ਪਹਿਲੇ ਨਿਵਾਸਾ ਪਾਨੀ ਪਾਵਕ ਤਨਹਿ ਕੀਆ ਪੰਕਜ ਮੋਹ ਭਗ ਨਹੀਂ ਚੱਲੇ ਹਮ ਦੇਖ ਤਹ ਡੂਬੀ ਅਲੇ ਮਨ ਏਕ ਨਾਂ ਚਿਤਸ ਮੁੜ ਮਨ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਜਿਨ ਤੂ ਨਾਹੀਂ ਬਿਸਰਿਆ ਅਸਾ ਮਹਿਲਾ ਪੰਜਵਾ ਭਈ ਪ੍ਰਾਪਤ ਮਨੁਖ ਦੇਵ ਹਰੀਆ गोबिंद मिलन की ए तेरी बरिया वरकाज तेरे कि तें ना काम मिल साद संगत पज केवल नाम सरंजाम लाग पब जल तरण कै जनम पृथा जात रंग माया कै रहौ जप तप संजम तरम ना कमाय ਸੇਵਾ ਸਾਧ ਨ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰੱਖੋ ਸਰਮ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧ ਨ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨਿਚ ਕਰਮਾਂ ਸ਼ਰਨ ਪਰੇ ਕੀ ਰੱਖੋ ਸਰਮ ਪਤshah ਹੀ ਦਸਵੀਂ ਕਬਿਓ ਬਾਚ ਬੇਨਤੀ ਚੋ ਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਹਮਰੇ ਦੁਸ਼ਟ ਸਬਹਿ ਤੁਮ ਘਾਵ ਆਪ ਹੱਥ ਦੇ ਮੋਹਿ ਬਚਾਵ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿਖ ਸਬਹਿ ਕਰਤਾਰਾ ਮੋਰ ਅਛਾ ਨਿਜ ਕਰਦੇ ਕਰੀਐ ਸਬੈ ਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰਨਾ ਤਿਆ ਜੋ ਬਰ ਚਾਹ ਸੋ ਤੁਮ ਤੇ ਪਾਉਂ ਸੇਵਕ ਸਿਖ ਹਮਾਰੇ ਤਾਰੀਐ ਚੁਨ ਚੁਨ ਛਤਰ ਹਮਾਰੇ ਮਾਰੀਐ ਆਪ ਹੱਥ ਦੇ ਮੁਝੇ ਉਬਰੀਐ ਮਰਨ ਕਾਲ ਕਾ ਤਰਾ ਸਨੀ ਬਰੀਐ ਹੂ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੋਜੂ ਕਰਿਓ ਰੱਛਾ ਰਾਖ ਲਿਹੁ ਮੋਹੇ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰ ਅਕਾਲ ਪਾਏ ਸ਼ਿਵ ਜੂ ਅਵਤਾਰ ਅਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਸ਼ਨਿ ਉਪਜਾਇਓ ਆਦਿ ਅੰਤਿ ਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਗਲ ਪ੍ਰਜਾ ਜਿਨੇ ਆਪ ਸਵਾਰੇ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਓ ਸ਼ਤਰਨ ਕੋ ਪਲ ਮੋਬਦ ਕੀਓ ਕਟ ਕਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੇ ਕੁੰਚਰਿਆ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਸ਼ਾਨ ਕਟਕਟ ਕੇ ਪਟਪਟ ਕੀ ਜਾਣੇ ਜਾ ਬਿ ਉਦਕਰਖ ਕਰਾ ਕਰ ਤਰ ਪ੍ਰਜਾ ਤਰ ਤਪ ਦੇ ਅਪਰ ਜਬ ਆਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਜਿਤੇ ਬਦਨ ਸ੍ਰਿਸ਼ਟ ਸਭ ਧਾਰ ਆਪੇ ਆਪਣੀ ਬੂਝੇ ਉਚਾਰੇ ਤੁਮ ਸਭ ਹੀ ਤੇ ਰਹਿਤ ਨਿਰਲਮ ਜਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਬੇਕਾਰ ਨਿਰਲੰਭ ਆਦੇ ਅਨੀਲ ਅਨਾਦ ਅasamb ਤਾਕ ਮੁੜ ਉਚਾਰਤ ਬੇਦਾ ਜਾਂਕੋ ਭੇਵ ਨਾ ਪਾਵਤ ਬੇਦਾ ਤਾਕੋ ਕਰਪਾ ਹਣੇ ਅਨਮਨਤ ਮਹਾ ਮੂੜ ਕਛ ਭੇਦ ਨਾ ਜਨਤ ਮਹਾ ਦੇਵ ਕੋ ਕਹਿਤ ਸੰਦਾ ਸ਼ਿਵ ਨਿਰੰਕਾਰ ਕਾ ਚਿੰਨਤ ਨਹਿ ਬਿਵ ਆਬੇ ਆਪਣੀ ਬੁੱਧ ਹੈ ਜੇਤੀ ਬਣਤ ਭਿੰਨ ਭਿੰਨ ਤੋਹੇ ਤੇ ਤੇ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਰੰਗ ਪਿਓ ਰਵ ਕੈ ਬੁਪ ਅੰਡਜ ਜੇ ਰਜ ਸਿਤਜ ਕਿਨੇ ਉਤਪੁਜ ਖਾਨ ਬਹੁਰ ਰਚ ਦਿਨੇ ਕਉ ਫੁੱਲ ਰਜਾ ਹੋਏ ਬੈਠਾ ਕਉ ਸਿਮਟ ਭਇਓ ਸੰਕਰਿ ਇਕੈਠਾ। ਸਗਰੀ ਸ੍ਰਿਸ਼ਟ ਦਿਖਾਇ ਅਚੰਬਵ ਅਦ ਜੁਗਾਦਸ ਸਰੂਪ ਸਵੰਭਵ। ਅਭਰਛਾ ਮੇਰੇ ਤੁਮ ਕਰੋ ਸਿਖਿ ਉਭਾਰਿ ਸਿਖ ਸੰਗਰੋ। ਦੁਸ਼ਟ ਜਿਤੇ ਉਠਵਤੀ ਉਤਪਾਤਾ ਸਕਲ ਮਲੇਸ਼ ਕਰੋ ਰਨਗਾਤਾ। ਜੇ ਅਸਤਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਿਤ ਹੋਐ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ। ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨ ਆਏ ਰਛਾ ਹੋਏ ਤਾਂ ਹੀ ਸਭ ਕਲ ਦੁਸ਼ਟੀ ਅਰਿਸ਼ਟ ਟਰੇ ਤਤਕਾਲ ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾਂ ਕਿ ਤਾਪ ਤਨਕ ਮੋਹਰ ਹੋ ਦਿਦ ਸਿੱਧ ਕਰਮ ਸਭ ਹੋਈ दुष्ट शश्वस के ना कोई एक बार जिंत में संवारा काल फास ते तही उबर जिन नर नाम तिहारो कहा दारिद दुष्ट दोख ते रह खडग केत में शरण तिहारी आप हाथ दले हो उबारी सरब ठोरम हो सहाय दुष्ट दोख ते ले हो बचाए खडग केत में शरण तिहार ਅਪ ਹੱਥ ਦੇ ਲਹਿ ਹੋ ਯੁਵਾ ਦੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਹਿ ਹੋ ਬਚਾਈ ਸਵੈਮ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਅੰਖ ਤਰੇ ਨਹੀਂ ਆਨਿਓ ਰਮ ਰਹਿਮ ਪੁਰਨ ਕੁਰਾਨ ਅਨੇਕ ਕਹੇ ਮਤ ਇਕ ਨ ਮੰਨਿਓ ਸਿਮਰਤ ਸਾਸਤਰ ਵਿਦ ਸਬੇ ਬਹੁ ਭਿਦ ਕਹੇ ਹਮ ਇਕ ਨ ਜਾਣਿਓ ਸ੍ਰੀ ਅਸਪਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਦੋਹੇ ਬਖਨਿਓ ਦੋਹਰਾ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ ਬਹਾਂ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ ਬਹਾਂ ਗਹੇ ਕੀ ਲਾਜ ਅਸ गोबिंद दास तुहार रामकली महलला तीजा आनंद एको ओंकार सतगुरु प्रसाद आनंद पिया मेरी माए सतगुरु में पाया सतगुरु तां पाया सहज सेती मनव जियां वादाइयां राग रतन परिवार पलिया शब्द गा मन आईयां शब्दो तां गाबो हरि के राम मन जिने बसाया ਕਹੇ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨ ਅੰਗੇਕਾਰੋ ਕਰੇ ਤੇਰਾ ਕਰ ਸਭ ਸਵਾਰਨ ਸਭ ਨੰਗਲਾ ਸਮਰਤ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬ ਕਿਆ ਨਾਹੀ ਕਰਤੇ ਰੈ ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਮਸੇ ਆਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸਚਾ ਨਾਮ ਮੇਰਾ ਯਾਦਾਰ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨਿ ਆਵਸਿਆ ਜਿਨੀਚਾਂ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਵਡਿਆਈਆਂ ਕਹਿ ਨਾਨਕ ਸਨਹੋ ਸੰਤੋ ਸ਼ਬਦ ਤਰੋਪੇ ਆਰੋ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਤਿਤ ਘਰ ਸੁਭਗ ਕਰਿ ਸੁਭਗ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਚ ਦੂਤ ਤੁਧ ਵਸ ਕਿਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਜਿਨ ਕੋ ਸਿਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖੁ ਆਤਿ ਕਰਿ ਅਨਹਦ ਵਾਜੇ ਆਨੰਦ ਸੁਨੋ ਵਡਭਾਗੀ ਓ ਸਗਲ ਮਨੋਰਤ ਪੂਰੇ ਪਰਮ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੋਨੇ ਸੱਚੇ ਮਾਨੇ ਸੰਤ ਸਾਜਣ ਭੈ ਸਰਸੇ ਪੂਰੇ ਗੁਰ ਤੇ ਜਾਣੇ ਸੁਣ ਤੇ ਪੁਨਿਤ ਕਹਤੇ ਪਵਿਤ ਸਤਗੁਰ ਹੈ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮੁੰਦਾਬਨੀ ਮਹਿਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਿਓ ਜਿਸ ਕਾ ਸਭ ਸਿਆਦਾਰੂ ਜੇ ਕੋ ਖਾਵੇ ਜਿ ਕੋ ਪੁੰਚੈ ਤਿਸ ਕਾ ਹੋਇ ਉਦਾਰੋ ਇਹ ਵਸਤ ਤਜਿ ਨਹਿ ਜਾਈ ਨਿਤ ਨਿਤ ਰੱਖਿ ਔਰ ਤਾਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ प्रसरो ਸ਼ਲੋਕ ਮਹਿਲਾ ਪੰਜਵੰ ਤੇਰਾ ਕੀਤਾ ਜਤੋ ਨਾਹੀਂ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀਂ ਆਪੇ ਤਰਸ ਪਿਓਈ ਤਰਸ ਪਿਆ ਮਹਿਰਾਮਤ ਹੋਈ ਸਤ ਗੁਰ ਸਜਣ ਮਿਲੇ ਆ ਨਨਕ ਨੰਮ ਮਿਲੇ ਤਾ ਜੀਵਾਂ ਤਨ ਮਨ ਥੀਵੈ ਹਰੇ ਆ ਤਰਸ ਪਿਆ ਮਹਿਰਮਤ ਹੋਈ ਸਤ ਗੁਰ ਸਜਣ ਮਿਲੇ ਆ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ